Waheguru ji ਕਾ khalsa, waheguru ਜੀ ਕੀ ਫਤਿਹ। ਸ਼ਹੀਦਾਂ ਸਾਹਿਬ ਵਿਖੇ ਇੱਧਰ khalsa ਜੀ ਆ ਤਿਆਰ ਬਰ ਤਿਆਰ ਆ ਤੇ ਜਾਪ ਕਰਦੇ ਹੁੰਦੇ ਸੀਗੇ ਤੇ ਉਹਨਾਂ ਨਾਲ ਗੱਲ। waheguru ਜੀ ਕਾ khalsa,
khalsa waheguru ji ਕੀ ਫਤਿਹ।
khalsa ਜੀ, ਕਿੱਦਾਂ ਦਾ ਜਿੱਦਾਂ ਮਨ ਹੋ ਜਾਂਦਾ ਇੱਥੇ ਆਣ ਕੇ ਜੀ, ਜਿੱਦਾਂ ਘਰੋਂ ਕਿੱਦਾਂ ਦਾ?
ਚੜ੍ਹਦੀਆਂ ਕਲਾ, ਮਨ ਮਿੱਠਾ, ਸ਼ਾਂਤੀ, ਸਭ ਦੁੱਖ ਸੁੱਖ ਭੁੱਲ, ਚੜ੍ਹਦੀਆਂ ਕਲਾ।
ਇੰਨਾ ਪਿਆਰ ਮਤਲਬ ਜਿੱਦਾਂ ਕਿੱਦਾਂ ਬਣਦਾ, ਕਿੱਦਾਂ ਆ? ਜਿੱਦਾਂ ਜੇ ਕਿੱਦਾਂ ਮਤਲਬ ਕੋਈ ਲਾ ਲਓ ਵੀ ਕੋਈ ਨਵਾਂ ਹੋਵੇ, ਉਹਨੇ ਇਸ ਜਿੱਦਾਂ ਪਿਆਰ ਦੀ, ਇਸ ਪ੍ਰੇਮ ਦੀ, ਪਰਮਾਤਮਾ ਵਾਲੇ ਪਾਸੇ ਦੀ ਪ੍ਰਾਪਤੀ ਕਰਨੀ ਹੋਵੇ, ਉਹਨੂੰ ਸ਼ੁਰੂਆਤ ਕਰਨ ਲਈ ਕੀ ਕਰਨਾ ਚਾਹੀਦਾ ਸਭ ਤੋਂ ਪਹਿਲਾਂ?
ਦੇਖੋ ਜੀ, ਉਹ ਸਤਿਗੁਰ ਆਪ ਹੀ ਕਰਾਉਂਦਾ ਹੈ। ਦੇਖੋ, ਅਸੀਂ ਨਹੀਂ ਕੁਝ ਕਰ ਸਕਦੇ, ਜੋ ਕਰਨਾ waheguru ਨੇ ਕਰਨਾ ਹੈ। ਮਾਲਕ ਕਹਿੰਦਾ ਤੁਸੀਂ ਆਉਣ ਦੀ ਸ਼ਰਧਾ ਰੱਖੋ, ਆਪਣਾ ਨਾ ਤੁਹਾਨੂੰ ਮੈਂ ਆ। ਤੇ ਜਿਹੜਾ ਵੀ ਆਉਂਦਾ, ਕੋਈ ਨਵਾਂ ਆਵੇ, ਕੋਈ ਪੁਰਾਣਾ ਆਵੇ, ਉਹਨਾਂ ਨੇ ਗਲ ਨੂੰ ਲਾਉਣਾ ਸਭ ਨੂੰ। ਸੰਗਤ ਜਿਹੜੀ ਆ, ਸੰਗਤ ਹੀ ਰੱਬ ਆ।
waheguru.
waheguru. ਸੰਗਤ ਹੀ ਰੱਬ ਆ, ਸੰਗਤ ਦੀ sewa ਕਰੋ, ਰੱਬ ਖੁਦ ਕੋਲ ਤੁਹਾਡੇ।
ਇਹਦੇ ਵਿੱਚ ਕੀ ਹੈ khalsa ਜੀ?
khalsa ਜੀ ਪ੍ਰਸ਼ਾਦ ਆ।
ਅੱਛਾ, ਮੱਥਾ ਟੇਕਣ ਲਈ।
ਹਾਂਜੀ, ਪ੍ਰਸ਼ਾਦ ਆ, ਸੰਗਤ ਚ ਵੰਡੀ ਦਾ ਵਾ। ਸੰਗਤ ਜਦੋਂ ਖੁਸ਼ ਹੁੰਦੀ ਫਿਰ ਦੁਆਵਾਂ ਦਿੰਦੀ ਆ।
waheguru.
waheguru ਜਦੋਂ ਦੁਆਵਾਂ ਦਿੰਦੀ, ਸਮਝੋ ਸਤਿਗੁਰੂ ਦੁਆ ਦਿੰਦਾ।
ਤੇ ਇੱਥੇ ਆਣ ਕੇ ਕੋਈ ਇਦਾਂ ਦੀ ਕੋਈ ਕੌਤਕ ਕੋਈ ਦੇਖਿਆ ਹੋਵੇ, ਕੋਈ ਜਿੱਦਾਂ ਮਤਲਬ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ?
waheguru ਜੀ, ਮੈਂ ਤੁਹਾਨੂੰ ਇੱਕ ਆਪਣੀ 4-5 ਦਿਨ ਹੀ ਹੋ ਗਿਆ ਦੱਸ ਰਹੀ ਹਾਂ ਗੱਲ ਨੂੰ।
ਹਾਂਜੀ।
waheguru ਜੀ, ਮੇਰੇ ਕੋਲ ਪੈਸਾ ਕੋਈ ਨਹੀਂ ਸੀ, ਮੈਂ ਪ੍ਰਸ਼ਾਦ ਲਿਆਉਣਾ ਸੀ ਬਾਬਾ ਜੀ ਦਾ।
ਅੱਛਾ ਜੀ।
ਹਰ ਐਤਵਾਰ ਚੁਪਹਿਰਾ ਸਾਹਿਬ ਤੇ ਆਈਦਾ।
ਠੀਕ ਹੈ ਜੀ।
ਮਾਲਕ ਨੇ, ਮੈਂ ਕਿਹਾ ਬਾਬਾ ਜੀ ਦੱਸੋ ਕੀ ਕਰਾਂ ਮੈਂ, ਤੁਸੀਂ ਚੜ੍ਹਦੀਆਂ ਕਲਾਂ ਵਾਲੇ ਹੋ। ਬਾਬਾ ਜੀ ਨੇ ਕੀ ਕੀਤਾ, ਇੱਕ ਮੈਨੂੰ ਸੋਨੇ ਦੀ ਕੋਲੀ ਲੱਭ ਗਈ।
ਅੱਛਾ ਜੀ।
waheguru ਜੀ, ਸੋਨੇ ਦੀ ਕੋਲੀ ਲੱਭ ਗਈ ਮੈਨੂੰ ਦੂਜੇ ਦਿਨ ਹੀ, ਸ਼ੁੱਕਰਵਾਰ।
ਰਾਸਤੇ 'ਚੋਂ?
ਹਾਂਜੀ, ਸੋਨੇ ਦੀ ਕੋਲੀ ਲੱਭ ਗਈ ਮੈਨੂੰ, ਉਹ ਮੈਂ ਪਰਸੋਂ ਹੀ ਵੇਚੀ ਆ 1800 ਰੁਪਏ ਦੀ ਤੇ ਪ੍ਰਸ਼ਾਦ ਲਿਆਉਂਦਾ।
ਅੱਛਾ ਜੀ। ਇਹ ਜਿਹੜਾ ਪ੍ਰਸ਼ਾਦ ਆ, khalsa ਜੀ ਕਹਿੰਦੇ ਉਹ ਸੋਨੇ ਦੀ ਕੋਲੀ ਲੱਭੀ ਸੀ ਤੇ ਉਹ ਕੋਲ ਮਾਇਆ ਨਹੀਂ ਸੀ ਤੇ ਬਾਬਾ ਜੀ ਨੂੰ ਅਰਦਾਸ ਕੀਤੀ, ਸੋਨੇ ਦੀ ਕੋਲੀ ਲੱਭੀ ਤੇ ਉਸ ਸੋਨੇ ਦੀ ਕੋਲੀ ਦਾ ਪ੍ਰਸ਼ਾਦ ਲੈ ਕੇ khalsa ਜੀ ਤੇ ਮੱਥਾ ਟੇਕਣ ਆਏ ਆ।
waheguru ਜੀ,
ਇਹ ਵੀ ਖੁਸ਼ ਤੇ ਮਾਲਕ ਵੀ ਖੁਸ਼, ਸੰਗਤ ਵੀ ਖੁਸ਼, ਛਕਣ ਵਾਲੇ ਵੀ ਖੁਸ਼, ਸਾਰੇ।
ਮਾਲਕ ਵੀ ਖੁਸ਼ ਹੈ, ਛਕਣ ਵਾਲੇ ਖੁਸ਼। ਉਹਨਾਂ ਦੀ ਕਿਰਪਾ, ਉਹਨਾਂ ਨੇ ਦਿੱਤਾ, ਉਹਨਾਂ ਦਾ ਹੀ ਚੜਾਉਣਾ।
ਇਹ ਆਨੰਦ ਆ ਜੀ,
ਆਨੰਦ ਆ, ਬੜੀ ਕਿਰਪਾ ਬਾਬੇ ਦੀ, ਕਦੀ ਖਾਲੀ ਨਹੀਂ ਮੋੜਦਾ, ਕਦੀ ਕਿਸੇ ਦੀ ਅਰਦਾਸ ਖਾਲੀ ਨਹੀਂ ਗਈ। waheguru ਜੀ, ਜਿਹੜਾ ਵੀ ਆਵੇ ਇੱਥੇ ਅਰਦਾਸਾਂ ਕਰੇ, ਝੋਲੀਆਂ ਭਰ ਕੇ ਲੈ ਕੇ ਜਾਵੇ ਤੇ ਝੋਲੀਆਂ ਭਰ ਕੇ ਵੀ ਲਿਆਵੇ।
ਇਹ ਖੇਡ ਸਮਝ ਲੱਗੀ ਤੁਹਾਨੂੰ? ਆਪ ਹੀ ਹੁਣ ਸੋਚੋ ਮਾੜਾ ਜਿਹਾ, ਇਹ ਆਨੰਦ ਜਿਹੜਾ ਇਹ ਹਿਸਾਬ ਕਿਤਾਬ।
ਆਪਣੀ sewa ਆਪ, ਆਪਣੀ sewa ਆਪ ਕਰਾਵੇ। waheguru ਜੀ ਕਾ khalsa, waheguru ji ਕੀ ਫਤਿਹ।
waheguru, waheguru ji ਕਾ khalsa.